ਸ਼ਹਿਰ ਜਿਸ ਨੂੰ ਸਮਾਰਟ ਸਿਟੀ ਕਿਹਾ ਜਾਂਦਾ ਹੈ ਤੇ ਇਸ ਸ਼ਹਿਰ ਨੂੰ ਹੋਰ ਸਮਾਰਟ ਕਰਨ ਦੇ ਵਾਸਤੇ ਵੱਖ-ਵੱਖ ਪ੍ਰੋਜੈਕਟਸ ਵੀ ਚੱਲ ਰਹੇ ਨੇ ਅਤੇ ਲੁਧਿਆਣਾ ਦੇ ਵਿੱਚ ਇੱਕ ਪਾਣੀ ਦਾ ਪ੍ਰੋਜੈਕਟ ਵੀ ਚੱਲ ਰਿਹਾ, ਜਿਸ ਦੇ ਵਿੱਚ ਨਹਿਰੀ ਪਾਣੀ ਨੂੰ ਲੋਕਾਂ ਦੇ ਘਰ ਤੱਕ ਪਹੁੰਚਾਉਣ ਦੀ ਪਾਈਪਲਾਈਨ ਪਾਈ ਜਾ ਰਹੀ ਹੈ ਅਤੇ ਪੂਰੇ ਜੋਰਾਂ ਸ਼ੋਰਾਂ ਨਾਲ ਪੂਰੇ ਸ਼ਹਿਰ ਦੇ ਵਿੱਚ ਇਹ ਕੰਮ ਚੱਲ ਰਿਹਾ ਹੈ। ਜਿੱਥੇ ਸ਼ਹਿਰਾਂ ਦੇ ਵਿੱਚ ਸੜਕਾਂ ਪੱਟ ਕੇ ਉੱਥੇ ਨਵੀਂ ਪਾਈਪਲਾਈਨ ਪਾਈ ਜਾ ਰਹੀ ਹੈ। ਇਸ ਕੰਮ ਦਾ ਠੇਕਾ L&T company ਨੂੰ ਲੁਧਿਆਣਾ ਦੇ ਵਿੱਚ ਮਿਲਿਆ ਹੋਇਆ ਅਤੇ ਉਹ ਕੰਪਨੀ ਪਹਿਲਾਂ ਸੜਕਾਂ ਪੱਟ ਕੇ ਉਹਨਾਂ ਦੇ ਵਿੱਚ ਪਾਈਪ ਪਾ ਕੇ ਬਾਅਦ ਦੇ ਵਿੱਚ ਸੜਕਾਂ ਨੂੰ ਦੁਬਾਰਾ ਬਣਾ ਦਿੰਦੀ ਹੈ। ਪਰ ਲੁਧਿਆਣਾ ਦੇ ਮਾਡਲ ਟਾਊਨ ਦੇ ਵਿੱਚ ਕੁਝ ਐਸੀਆਂ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਕੰਪਨੀ ਦੀ ਲਾਪਰਵਾਹੀ ਸਾਹਮਣੇ ਆਈ ਹੈ। ਕੰਪਨੀ ਨੇ ਸੜਕਾਂ ਪੱਟ ਕੇ ਉੱਤੇ ਮਿੱਟੀ ਤਾਂ ਪਾ ਦਿੱਤੀ, ਪਰ ਉਸ ਤੇ ਹਜੇ ਲੁੱਕ ਪਾਣੀ ਕੰਪਨੀ ਸ਼ਾਇਦ ਭੁੱਲ ਗਈ, ਜਿਸ ਦੇ ਕਾਰਨ ਕਈ ਲੋਕ ਹਾਦਸਾਗ੍ਰਸਤ ਹੋ ਰਹੇ ਨੇ। ਸਾਹਮਣੇ ਤੁਸੀਂ ਆਪਣੀ ਸਕਰੀਨ ਤੇ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਗੱਡੀ ਕਿਸ ਤਰੀਕੇ ਨਾਲ ਉਸ ਖੱਡੇ ਦੇ ਵਿੱਚ ਫਸ ਗਈ। ਉਸ ਥਾਂ ਤੋਂ ਗੱਡੀ ਉਹ ਲੰਘ ਰਹੀ ਸੀ ਤੇ ਅਚਾਨਕ, ਕਿਉਂਕਿ ਧੁੰਦ ਦੇ ਕਾਰਨ ਮਿੱਟੀ ਦੇ ਵਿੱਚ ਮੋਇਸਚਰ ਜਾਰੀ ਪਿਆ ਹੋਇਆ ਅਤੇ ਜਿਸ ਦੇ ਨਾਲ ਗੱਡੀ ਦਾ ਟਾਇਰ ਉਸ ਜ਼ਮੀਨ ਦੇ ਵਿੱਚ ਧੱਸ ਗਿਆ। ਤੁਸੀਂ ਵੀ ਦੇਖੋ ਤਸਵੀਰਾਂ। ਤਾਂ ਦੇਖਿਆ ਤੁਸੀਂ, ਕੰਪਨੀ ਦੀ ਲਾਪਰਵਾਹੀ ਦੇ ਕਾਰਨ ਲੋਕਾਂ ਦਾ ਨੁਕਸਾਨ ਕਿੰਨਾ ਜ਼ਿਆਦਾ ਹੋ ਰਿਹਾ। ਜ਼ਰੂਰਤ ਹੈ ਕਿ ਕੰਪਨੀ ਨੂੰ ਨਾਲ-ਨਾਲ ਸੜਕਾਂ ਦੀ ਰਿਪੇਅਰ ਕਰਨੀ ਚਾਹੀਦੀ ਹੈ। ਹੁਣ ਕੰਪਨੀ ਇਸ ਸੜਕ ਦੀ ਰਿਪੇਅਰ ਕਿੰਨੀ ਕੁ ਜਲਦੀ ਕਰਦੀ ਹੈ, ਇਹ ਸਮਾਂ ਦੱਸੇਗਾ ਅਤੇ ਜਿਹੜੇ ਚਾਲਕ ਦਾ ਨੁਕਸਾਨ ਹੋਇਆ ਉਸ ਦੀ ਭਰਪਾਈ ਹੁਣ ਕੌਣ ਕਰੇਗਾ, ਇਹ ਵੀ ਸਵਾਲ ਕੰਪਨੀ ਤੇ ਹੁਣ ਖੜਾ। ਬਿਊਰੋ ਰਿਪੋਰਟ, ਜਨ। ਲੁਧਿਆਣਾ ਸ਼ਹਿਰ ਜਿਸ ਨੂੰ ਸਮਾਰਟ ਸਿਟੀ ਕਿਹਾ ਜਾਂਦਾ ਹੈ ਤੇ ਇਸ ਸ਼ਹਿਰ ਨੂੰ